ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆਪਣਾ Grewal Punjabi Treval Vlogs ਤੇ। ਤੇ ਅੱਜ ਚੱਲੇ ਆਪਾਂ ਮੇਰੀ ਮੰਮੀ ਦੇ ਨਾਨਕੇ, ਤੇ ਆਪਾਂ ਉੱਥੇ ਚੱਲ ਕੇ ਮਿਲਦੇ ਹਾਂ ਜੀ।
ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ। ਲਉ ਜੀ, ਅੱਜ ਆਪਾਂ ਚੱਲੇ ਹਾਂ ਆਪਣੀ ਕਿਤੇ ਰਿਸ਼ਤੇਦਾਰੀ 'ਚ ਬਰਨਾਲੇ। ਮੰਮੀ ਤੇ ਭਰਾ ਨਾਲ ਹੀ ਨੇ ਮੇਰੇ।
ਆਏ ਨੂੰ ਕੱਢ ਲਾ।
ਚਲੋ ਮਿਲਦੇ ਹਾਂ ਫਿਰ।
ਮੂਲ ਵਾਲ ਨੂੰ।
ਲਓ ਜੀ, ਫੈਮਿਲੀ ਆਪਣੀ ਨਾਲ ਹੀ ਹੈ। ਹੋਰ ਫਿਰ ਮਾਤਾ, ਬੈਠੇ ਆ, ਠੀਕ ਹੈ? ਠੀਕ ਹੈ। ਲਓ ਜੀ, ਮਾਤਾ ਕਹਿੰਦੀ ਮੈਂ ਠੀਕ ਬੈਠੀ ਆ। ਤੇ ਆਪਣੇ ਪਾਤੇ ਚਾਲੇ, ਮਿਲਦੇ ਆ ਆਪਣੀ ਮੰਮੀ ਦੇ ਨਾਨਕੇ ਜਾ ਕੇ।
ਆਪਾਂ ਕੇ ਖੇਡਾਂ।
ਲਓ ਜੀ, ਆਪਾਂ ਪਹੁੰਚ ਗਏ khudi ਤੇ ਮੇਰੀ ਮੰਮੀ ਦੇ ਨਾਨਕੇ।
ਲਓ ਜੀ, ਇੱਥੇ ਆਪਾਂ ਪਹੁੰਚ ਗਏ ਜੋਗੇ ਰੱਲੇ khudi ਤੋਂ ਸਿੱਧਾ ਆਪਣੀ ਮਾਮੀ ਨੂੰ ਨਾਲ ਲੈ ਕੇ, ਤੇ ਮਾਰ ਰਹੇ ਨੇ ਰਿਸ਼ਤੇਦਾਰਾਂ ਨਾਲ ਗੱਲਾਂ ਬਾਤਾਂ। ਮੰਮੀ ਵੀ ਆਪਣੀ ਬੈਠੀ ਆ, ਭਰਾ ਵੀ ਆਪਣਾ, ਕਰ ਰਹੇ ਨੇ ਜੀ ਗੱਲਾਂ ਬਾਤਾਂ, ਸੁੱਖ ਦੁੱਖ ਸਾਂਝੇ ਹੈ ਨਾ। ਤੇ ਘਰਦਾਰ ਬਹੁਤ ਸੋਹਣਾ ਹੈਗਾ ਤੇ ਸੁੱਖ ਦੁੱਖ ਸਾਂਝੇ ਕਰ ਰਹੇ ਨੇਗੇ ਸਾਰੇ ਬੈਠ ਕੇ। ਤੇ ਆਪਾਂ ਬੈਠੇ, ਮੈਂ ਚੱਲ ਇਹਨਾਂ ਦੀ ਵੀਡੀਓ ਸ਼ੂਟ ਕਰ ਲੈਂਦੇ ਹਾਂ, ਤਾਂ ਕਰਕੇ ਆਪਣੇ ਬੈਠੇ ਬੈਠੇ ਨੇ ਵੀਡੀਓ ਸ਼ੂਟ ਕਰ ਲਈ ਇਹਨਾਂ ਦੀ। ਮੈਂ ਕਿਹਾ ਚੱਲ ਆਪਾਂ ਆਪਣੇ ਬਲੌਗ 'ਚ ਲਾਵਾਂਗੇ ਜੀ। ਤੇ ਲਓ ਜੀ, ਆਪਣੇ ਵੀ ਹੱਥ ਫੇਰਤਾ ਦਾੜ੍ਹੀ 'ਤੇ, ਮੈਂ ਕਿਹਾ ਕਾਇਮ ਲੱਗੇ। ਤੇ ਲਓ ਜੀ, ਆਪਣੀਆਂ ਬੁੜੀਆਂ ਨੇ ਬਹੁਤ ਵਧੀਆ ਡਿਸਕਸ ਕੀਤਾ ਗੱਲਾਂ ਬਾਤਾਂ ਦਾ ਹੈ ਨਾ, ਰੌਣਕ ਸ਼ੌਣਕ ਲਾਈ ਪੂਰੀ ਫੁੱਲ। ਤੇ ਚੱਲ ਇਹ ਵੀ ਜ਼ਰੂਰੀ ਆ ਹੱਸਣਾ ਖੇਡਣਾ ਨਾ ਜੀ। ਲਓ ਜੀ, ਆਪਣੇ ਰਿਸ਼ਤੇਦਾਰਾਂ ਦੀ ਲਾਈ ਹੋਈ ਸੀ ਘਰ ਦੀ ਸਬਜ਼ੀ ਤੇ ਕਹਿੰਦੇ ਤੁਸੀਂ ਵੀ ਲੈ ਕੇ ਜਾਓ।
ਲਓ ਜੀ ਮਿੱਤਰੋ, ਰਿਸ਼ਤੇਦਾਰ ਆਏ ਸੀ, ਚੱਕ ਤੇ ਗੰਢੇ ਦੇ ਤੇ ਸਕੂਟਰੀ ਪੱਟ
ਤੇ ਲਓ ਜੀ, ਇੱਥੇ ਆਪਣੇ ਤੋੜ ਕੇ ਲੈ ਆਂਦੀ ਸੀਗੀ ਸਬਜ਼ੀ ਭਾਜੀ ਸਾਰੀ, ਗਾਜਰਾਂ ਗੱਪੇ ਤੇ ਗੱਡੀ 'ਚ ਧਰਨ ਲਈ। ਲਓ ਜੀ, ਇੱਥੇ ਆਪਣੇ ਸਾਰੀ ਸਬਜ਼ੀ ਭਾਜੀ ਗੱਡੀ ਧਰਤੀ ਲੱਗੀ 'ਚ, ਗਾਜਰਾਂ, ਗੰਢੇ, ਗੋਭੀ, ਕਾਫੀ ਸਬਜ਼ੀ ਭਾਜੀ ਇਹਨਾਂ ਨੇ ਆਪਾਂ ਨੂੰ ਦਿੱਤੀ। ਤੇ ਲਓ ਜੀ, ਆਪਣੇ ਗੱਡੀ ਦਾ ਕਰਤਾ ਟਾਪਾ ਬੰਦ। ਤੇ ਇਹ ਘਰ ਹੈਗਾ ਜੀ, ਇਹ ਮੇਰੇ ਮਾਮੀ ਦੇ ਰਿਸ਼ਤੇਦਾਰ ਨੇਗੇ ਜੀ। ਤੇ ਮਾਮੀ ਹੋਰੇ ਆਪਾਂ ਨੂੰ ਲੈ ਆਏ ਸੀ ਨਾਲ ਹੀ, ਉਹਨਾਂ ਨੂੰ ਕੋਈ ਕੰਮ ਸੀਗਾ। ਲਓ ਜੀ, ਮਾਮੀ ਕੇ ਰਿਸ਼ਤੇਦਾਰ ਆਪਣੇ ਵੀ ਰਿਸ਼ਤੇਦਾਰੀ ਹੋਏ ਤੇ ਆਪਾਂ ਆ ਗਏ ਸੀ ਇੱਥੇ ਘਰ ਦੇਖਣ। ਤੇ ਆਹ ਮੁਰਗਿਆਂ ਵਾਲਾ ਖੁੱਡਾ ਸੀਗਾ ਤੇ ਛੋਟਾ ਜਿਹਾ ਫਾਰਮ ਮੁਰਗਿਆਂ ਦਾ, ਨਿੱਕਾ ਜਿਹਾ, ਤੇ ਬਹੁਤ ਸੋਹਣੇ ਜਾਨਵਰ ਸੀਗੇ। ਤੇ ਆਪਣੇ ਮੁਰਗੇ ਮੁਰਗੀਆਂ ਨੂੰ ਦੇਖਿਆ ਤੇ ਆਹ ਆਂਡੇ ਵੀ ਦਿੱਤੇ ਹੋਏ ਸੀਗੇ ਜੀ ਮੁਰਗਿਆਂ ਦੇ। ਪਹਿਲਾਂ ਤਾਂ ਮਨ ਕੀਤਾ ਸੀ ਆਪਣਾ ਵੀ ਚੱਕ ਲਈਏ, ਉਹ ਚਲੋ ਫਿਰ ਛੱਡੋ ਜੀ, ਕੀ ਕਰਨਾ ਨਾ। ਤੇ ਜਾਨਵਰ ਬਹੁਤ ਘੈਂਟ ਸੀਗੇ ਜੀ। ਤੇ ਆਹ ਤਾਂ ਪਤੰਦਰ ਇੱਕ ਤਾਂ ਐਂ ਕਹਿੰਦਾ ਜੀ ਬਾਹਰ ਆ, ਮੈਂ ਵੀ ਆ ਕੇ ਬਾਹਰ ਹੀ ਮਿਲਾਂ ਤੈਨੂੰ। ਉਹ ਮੈਂ ਤੂੰ ਰਹਿਣ ਦੇ, ਮੈਂ ਛੱਡ ਪਰੇ, ਬਣਾ ਕੇ ਖਾ ਜੂ ਮੈਂ। ਲਓ ਜੀ, ਸੰਦ ਸੰਦੇੜਾ ਖੜ੍ਹਾ ਗਾ ਤੇ ਬਾਗਲ ਬਹੁਤ ਜ਼ਿਆਦਾ ਵੱਡਾ ਗਾ। ਤੇ ਆਹ ਇਹਨਾਂ ਨੇ ਖੁਰਲੀ ਬਣਾਈ ਸੀ ਨਵੀਂ। ਤੇ ਘਰ ਪਰਿਵਾਰ ਵੀ ਸੋਹਣੇ, ਪਰਿਵਾਰ ਵੀ ਬਹੁਤ ਵਧੀਆ ਜੀ ਤੇ ਘਰਦਾਰ ਵੀ ਵਧੀਆ ਗਾ। ਖੇਤਾਂ ਦੇ ਵਿੱਚ ਘਰ ਹੈਗਾ ਤੇ ਹਰਿਆਲੀ ਹਰਿਆਲੀ ਹੈਗੀ ਚਾਰੇ ਪਾਸੇ।
ਤੇ ਆਪਾਂ ਨੂੰ ਤਾਂ ਜਾ ਕੇ ਬਹੁਤ ਵਧੀਆ ਲੱਗਿਆ ਜੀ। ਚੰਗੇ ਬੰਦਿਆਂ ਦਾ ਇਹੀ ਪਛਾਣ ਹੁੰਦੀ ਆ ਵੀ ਹਰੇਕ ਨੂੰ ਹੱਸ ਕੇ ਬੁਲਾਉਣਾ ਨਾ, ਹੱਸਣਾ ਖੇਡਣਾ, ਇਹੀ ਹੁੰਦਾ ਜੀ, ਆਏ ਗਏ ਦੀ ਇੱਜ਼ਤ ਕਰਨੀ ਹੈ ਨਾ। ਤੇ ਜਾਨਵਰ ਆਪਾਂ ਨੂੰ ਬਹੁਤ ਵਧੀਆ ਲੱਗੇ। ਇੱਕ ਤਾਂ ਆਪਣਾ ਜੀਅ ਕਰਿਆ ਸੀ ਵੀ ਇੱਕ ਦੋ ਨੂੰ ਤਾਂ ਆਪਾਂ ਨਾਲ ਹੀ ਲੈ ਜਾਈਏ। ਤੇ ਲਓ ਜੀ, ਆਪਾਂ ਆ ਗਏ ਇੱਧਰ। ਇਹ ਘਰ ਹੈਗਾ, ਉਹ ਆ ਗਿਆ ਇਹਨਾਂ ਦਾ ਮਸ਼ੀਨਰੀ ਖੜ੍ਹਾਉਣ ਵਾਲਾ, ਟਰੈਕਟਰ ਖੜ੍ਹਾ ਸੀਗਾ ਤੇ ਆਹ ਕੋਠੀ ਆ ਗਈ ਜੀ। ਤੇ ਲਓ ਹੁਣ ਆਪਾਂ ਚੱਲਦੇ ਹਾਂ ਜੀ।
ਜੀ ਆਪਣੇ ਬਹਿ ਗਏ ਮਹਿਮਾਨ।
ਪਾਉਣੇ ਆ ਚਾਲੇ। ਲਓ
ਚਲੋ ਮਾਮੀ, ਲਓ ਜੀ, ਚਲੋ ਚੱਲੀਏ।
ਚੱਲੀਏ ਮਾਮੇ?
ਹਾਂਜੀ ਹਾਂਜੀ, ਚਲੋ।
ਚੰਗਾ ਬਈ, ਚੰਗਾ ਵੀਰੇ। ਨਹੀਂ ਮੁੰਡਾ ਤੇ ਮੇਰੀ ਮਾਸੀ ਦੀ ਕੁੜੀ ਹੈਗੀ ਇਹ।
ਲਓ ਜੀ, ਆਪਾਂ ਨੇ ਰੱਲੇ ਤੋਂ ਪਾਤੇ ਚਾਲੇ, ਹੁਣ ਚੱਲਦੇ ਆਪਾਂ khudi ਨੂੰ।
ਤੇਰੀ ਮਾਸੀ ਦੀ? ਹਾਂ, ਮੇਰੀ ਮਾਸੀ ਦੀ। ਐਂ ਕਰ, ਮਾਸੀ ਦੀ ਕੁੜੀ ਹੈ।
ਹੈਂ? ਹਾਂ,
ਸਕੀ ਮਾਸੀ ਦੀ ਕੁੜੀ ਹੈ, ਇੰਨਾ ਮੋਹ ਕਰਦੇ ਆ।
ਅੱਛਾ ਮੰਮੀ, ਠੀਕ, ਵਧੀਆ ਨੇ ਬੰਦੇ ਵਿਚਾਰੇ, ਚਾਹੁਣ ਜਿਹੇ ਵਾਲੇ ਬੰਦੇ ਵਧੀਆ ਲੱਗਦੇ ਨੇਗੇ
ਚਲੋ ਵਧੀਆ ਗੱਲ ਆ।
ਹਾਂ, ਹੋਰ
ਜਿਹੜੇ।
ਇਹ ਇੱਕ ਮੁੰਡਾ ਹੀ ਆ ਇਹਨਾਂ ਦਾ?
ਉਹ ਆਏ ਇੱਕੋ ਹੀ ਹੈ। ਇੱਕ ਕੁੜੀ ਆਸਟ੍ਰੇਲੀਆ ਗਈ ਹੋਈ ਹੈ, ਉਹ ਆਈ ਹੋਈ ਹੈ ਹੁਣ, ਇੱਕ ਦੋ ਦਿਨਾਂ ਨੂੰ ਜਾਊਗੀ।
ਹਾਂ ਹਾਂ ਹਾਂ। ਠੀਕ ਆ, ਠੀਕ ਆ।
ਠੀਕ ਆ ਮੰਮੀ।
ਲਓ ਜੀ, ਆਹ khudi ਜਿਹੜੀਆਂ ਟ੍ਰੇਨਾਂ ਦੀਆਂ ਲਾਈਨਾਂ ਲੰਘ ਰਹੀਆਂ ਨੇ, ਉਹਦੇ ਥੱਲੋਂ ਦੀ ਅੰਡਰਗਰਾਊਂਡ ਹੀ ਕੱਢਤਾ, ਤੇ ਤਾਂ ਕਿ ਆਉਣ ਜਾਣ ਵਾਲੀ ਮਸ਼ੀਨਰੀ ਨੂੰ ਕੋਈ ਦਿੱਕਤ ਨਾ ਆਵੇ। ਪਹਿਲਾਂ ਜੀ ਮੈਂ ਕਹਿਣਾ ਅੱਧੇ ਅੱਧੇ ਕਿਲੋਮੀਟਰ ਦੀ ਲੰਬੀ ਲਾਈਨ ਲੱਗ ਜਾਂਦੀ ਸੀ ਇੱਥੇ ਟਰੈਫਿਕ ਦੀ, ਕਿਉਂਕਿ ਹੰਡਿਆਇਆ, ਬਰਨਾਲਾ, ਬਠਿੰਡਾ ਰੋਡ ਆ ਜਾਂਦਾ ਲਵੇ ਨਾ, ਤਾਂ ਕਰਕੇ ਜੀ। ਤੇ ਚਲੋ ਆਹ ਵੀ ਵਧੀਆ ਬਣਾ ਤਾ ਜੀ, ਇੰਨਾ ਕੁ ਜ਼ਰੂਰੀ ਸੀਗਾ ਨਾ, ਇਹ ਵੀ ਵਧੀਆ ਬਣ ਗਿਆ, ਚਲੋ ਚੰਗੀ ਗੱਲ ਆ ਗਈ।
ਰੱਬ ਦੇ ਦਿਨ ਹੁੰਦੇ ਆ।
ਇਹ ਤਾਂ ਹੈ।
ਕਿਹੜਾ ਰੱਬ ਨੂੰ ਕੋਈ ਮਿਲ ਕੇ ਆਇਆ ਨਾ।
ਲਓ ਜੀ, ਆਪਾਂ ਆ ਗਏ ਆਪਣੇ ਰਿਸ਼ਤੇਦਾਰਾਂ ਦੇ ਘਰੇ। ਲਓ ਜੀ, ਪਹੁੰਚ ਗਏ। ਸਕੂਲ ਵਾਲੀਆਂ ਬੱਸਾਂ ਖੜੀਆਂ ਨੇ। ਲਓ ਜੀ, ਰਿਸ਼ਤੇਦਾਰਾਂ ਦੇ ਘਰੇ ਪਹੁੰਚ ਗਏ। ਆਹ ਲਾਤੀ ਆਪਣੀ ਗੱਡੀ ਆਪਣੀ, ਤੇ ਆ ਇਹਨਾਂ ਦੇ ਆਪਣੇ ਰਿਸ਼ਤੇਦਾਰਾਂ ਦੇ ਪਸ਼ੂ ਰੱਖੇ ਹੋਣੇ ਆ, ਬੱਕਰੀਆਂ ਵੀ ਰੱਖੀਆਂ ਹੋਈਆਂ ਨੇਗੀਆਂ। ਇਹ ਸ਼ੌਕੀਨ ਨੇ ਇਹੋ ਜਿਹੇ ਪਸ਼ੂ ਰੱਖਣ ਦੇ। ਇੱਧਰ ਵਾਹਵਾ ਪਸ਼ੂ ਨੇਗੇ। ਤੇ ਇਹ ਘਰ ਆ ਗਿਆ। ਗੱਡੀ ਆਪਣੇ ਆਹ ਲਾਤੀ ਆਪਣੀ ਰਾਣੀ ਅੰਦਰ। ਮਿਲਦੇ ਆ ਚੱਲ ਕੇ ਅੰਦਰ ਰਿਸ਼ਤੇਦਾਰਾਂ ਨੂੰ। ਭੌਂਕ ਲਾ ਮਾੜਾ ਮੋਟਾ, ਤੇਰੇ ਘਰੇ ਆਇਆਂਗੇ ਯਾਰ।
ਦੇਖ ਲਓ, ਰੱਖ ਲਓ ਕੁੱਤੇ ਜੀ, ਲਸਣ ਦੇਖ ਲਸਣ, ਕੁਰਸੀ ਤੇ ਪਿਆ ਟੌਰ ਨਾਲ। ਤੇ ਤੂੰ ਰਾਖੀ ਰੂਖੀ ਕਰ ਲਾ ਮਾੜੀ ਮੋਟੀ, ਹੈਂ? ਰਾਖੀ ਰੂਖੀ ਕਰ ਲਾ ਮਾੜੀ ਮੋਟੀ, ਪਿਆ ਟੌਰ ਨਾਲ। ਤੇਰੀਆਂ ਮੌਜਾਂ ਨੇ ਪਤੰਦਰਾ। ਏਦੂੰ ਬਾਅਦ ਕਹੇਂਗਾ ਏਸੀ ਲਾ ਦੋ, ਹਨਾ? ਹੈਂ ਓਏ, ਏਦੂੰ ਬਾਅਦ ਕਹੇਂਗਾ ਏਸੀ ਲਾ ਦੋ। ਮਾੜਾ ਮੋਟਾ ਭੌਂਕ ਲਾ ਉੱਠ ਕੇ। ਲੈ ਪਤੰਦਰ ਝਾਕੀ ਜਾਂਦਾ ਬੈਠਾ। ਲਓ ਜੀ, ਇਹ ਆ ਗਿਆ ਆਪਣੇ ਰਿਸ਼ਤੇਦਾਰਾਂ ਦਾ ਘਰ khudi 'ਚ, ਬਰਨਾਲੇ 'ਚ ਪੈ ਜਾਂਦਾ ਇਹ, khudi ਨਾਲ ਹੀ ਲੱਗਦਾ। ਤੇ ਇੱਧਰ ਨਿਉਆਂ ਨਿਆਂ ਭਰੀਆਂ ਹੋਈਆਂ ਨੇ, ਜਗ੍ਹਾ ਪਾਉਣੀ ਆ ਫਿਲਹਾਲ ਹਾਲੇ। ਤੇ ਪੁਰਾਣਾ ਘਰ ਹੀ ਆ ਜੀ, ਪਹਿਲਾਂ ਹੁੰਦੇ ਸੀ ਜਿਵੇਂ ਆਪਣੇ, ਤੇ ਹੁਣ ਦੇ ਟਾਈਮ ਦੇ ਹਿਸਾਬ ਨਾਲ ਹੁਣ ਹਰੇਕ ਨਵਾਂ ਪਾਉਣ ਲੱਗ ਗਿਆ। ਉਦੋਂ ਇੱਕ ਗੱਲ ਹੈਗੀ ਆ ਵੀ ਜਦੋਂ ਘਰ ਕੱਚੇ ਸੀ, ਉਦੋਂ ਲੋਕਾਂ ਦੇ ਪਿਆਰ ਵੀ ਸੱਚੇ ਸੀਗੇ, ਹੈ ਨਾ। ਜਗ੍ਹਾ ਤਾਂ ਬਹੁਤ ਜ਼ਿਆਦਾ ਗੀ ਜੀ। ਆਹ ਨਿਉਆਂ ਭਰੀਆਂ ਪਈਆਂ ਨੇਗੀਆਂ, ਬਸ ਪਾਉਣਾ ਸਟਾਰਟ ਕਰਨਗੇ ਇਹ ਤੋਂ ਬਾਅਦ ਇਹ। ਤੇ ਆਹ ਇੱਧਰ ਤੂੜੀ ਵਾਲਾ ਆ ਗਿਆ। ਆਹ ਪਹਿਲਾਂ ਹੁੰਦੇ ਸੀ ਇਹ ਪੁਰਾਣੇ ਸੰਦੂਕ, ਹੁਣ ਲੋਕ ਤਰਸਦੇ ਨੇ ਇਹਨਾਂ ਨੂੰ। ਘੈਂਟ ਚੀਜ਼ਾਂ ਹੁੰਦੇ ਤਕੜੀਆਂ। ਤੇ ਇਹ 'ਚ ਇਹਨਾਂ ਦੀ ਤੂੜੀ ਪਾਈ ਹੋਈ ਆ ਸਾਰੇ। ਮਾਮੀ ਕੇ ਆਪਣੀ ਕੇ। ਪਸ਼ੂ ਬਾਹਰੇ ਬੰਨੇ ਹੋਏ ਨੇਗੇ। ਫਰਿੱਜ ਲੋਟ ਆ ਤੁਹਾਡੀ।
ਹਾਂ, ਤੇਲ ਸੁਕਾ ਕੇ ਤੇਲ ਲਾ ਤਾ ਨਾ।
ਤੇ ਆਹ ਡਬਲ ਵਾਲੀ ਫਰਿੱਜ ਆ ਨਾ।
ਉਹ ਫਰਿੱਜ ਰੱਖੇ ਚੀੜੇ ਹੋ ਗਏ, ਉਹ ਤਾਂ ਰਿੱਝਦੀ ਹੀ ਨਹੀਂ।
ਨਹੀਂ ਠੀਕ ਆ ਮਾਮੀ, ਆ ਫਰਿੱਜ। ਇਹ ਜਿਹੜੀ ਦੂਜੀ ਆ ਉਹ ਦੇਣੀ ਆ, ਉਹ ਫਰਿੱਜ ਕਿਹੜੀ ਆ ਮੰਮੀ?
ਕਿਹੜੀ? ਉਹ ਪਿਆ ਅੰਦਰ।
ਆਹਾ।
ਉਧਰ ਇਹ
ਠੀਕ ਆ। ਲਓ ਜੀ, ਇੱਕ ਘਰ ਦੇ ਦਿਖਾਈਏ ਦੋ ਦੋ ਰਸੋਈਆਂ।
ਇਹਦੀ ਤਾਂ ਬਣਾ ਲੈ ਵੀਡੀਓ।
ਲਓ ਲਓ ਮੰਮੀ, ਜ਼ਰੂਰ। ਲਓ ਜੀ, ਇੱਕ ਘਰ ਦੇ ਵਿੱਚ ਦੋ ਦੋ ਕਿਚਨ ਆ ਗਏ। ਹੈਗੀ ਆ ਇਹ ਚੀਜ਼ ਕਿਸੇ ਦੇ, ਨਵੀਂ ਚੀਜ਼ ਆ ਇਹ।
ਹਾਂ।
ਇੱਕ ਰਸੋਈ 'ਚ ਦੋ ਦੋ ਰਸੋਈਆਂ। ਲਓ ਜੀ, ਆਹ ਚੀਜ਼ ਘੈਂਟ ਲਿਖੀ ਹੋਈ ਆ ਗੱਡੀ ਦੇ ਪਿੱਛੇ, ਭੈਣੀ ਵਾਲਾ PB 19, Punjabi ਮਾਂ ਬੋਲੀ ਊੜਾ ਆੜਾ।
10 का एक है।
ਠੀਕ ਹੈ, ਇਹ ਕਿੰਨੇ ਦਾ?
10 का।
ਇਹ ਵੀ 10 ਦਾ। ਠੀਕ ਹੈ। ਲਓ ਜੀ, ਆਹ ਆਲੂ ਟਿੱਕੀ ਆ, ਇਹ ਵੀ 10 ਰੁਪਏ। ਬਾਈ ਜੀ ਬਰਨਾਲੇ ਰੇਹੜੀ ਲੱਗੀ ਹੋਈ ਹੈਗੀ, ਸ਼ੌਪ ਆ, ਸਾਰਾ ਸਮਾਨ 10 ਰੁਪਏ, 10 ਰੁਪਏ। ਆਹ ਸਮੋਸੇ, ਬ੍ਰੈਡ ਵੀ, ਤਾਜ਼ੀ ਆਲੂ ਟਿੱਕੀ ਨਿਕਲ ਰਹੀ ਆ। 10 ਰੁਪਏ ਚੀਜ਼ ਮਿਲਦੀ ਹੈ ਸਾਰੀ, ਤੇ ਬਣਾਉਂਦਾ ਘੈਂਟ ਆ ਬਾਈ। ਆਹ ਬਾਈ ਆ। ਲਓ ਜੀ, ਦੇਖੋ ਆਪਣੇ ਬਰਨਾਲਾ ਸ਼ਹਿਰ ਦੀ ਰੌਣਕ, ਪੂਰੀ ਫੁੱਲ ਰੌਣਕ ਲੱਗੀ ਪਈ ਆ ਬਾਜ਼ਾਰਾਂ 'ਚ। ਤੇ ਹੁਣ ਆਪਾਂ ਵਾਪਸ ਚੱਲਾਂਗੇ ਪਿੰਡ ਨੂੰ। ਤੇ ਸਮੋਸੇ ਜਿਹੇ ਲੈਣ ਕਰਕੇ ਆਪਣੇ ਬਾਜ਼ਾਰ ਵਿੱਚ ਦੀ ਪਾ ਲਿਆ।
ਮੈਂ ਚੱਲ ਘਰੇ ਜਵਾਕਾਂ ਨੂੰ ਖਵਾ ਦਾਂਗੇ। ਆਪਣੇ ਆਂਢੀ ਗੁਆਂਢੀਆਂ ਦੇ ਜਵਾਕ ਜਿਹੇ ਨੇ ਛੋਟੇ ਛੋਟੇ, ਉਹਨਾਂ ਲਈ ਲੈਤੇ ਨੇਗੇ।
ਜਿਹੜੇ ਮੋਟਰਸਾਈਕਲ ਸਕੂਟਰ
ਗੱਡੀ ਚਲਾ ਰਿਹਾ ਸੀ।
ਸ਼ਿਵ ਸ਼ੰਕਰ ਭੋਲੇਨਾਥ ਦਾ ਮੰਦਰ। ਇਹ ਆ ਗਿਆ ਜੀ ਸ਼ਿਵ ਸ਼ੰਕਰ ਭੋਲੇਨਾਥ ਕਾ ਮੰਦਰ।
ਕਾਹਦਾ ਮੰਦਰ?
ਚੱਲ ਅਗਲਾ।
ਲਓ ਜੀ, ਬਾਜ਼ਾਰਾਂ ਵਿੱਚ ਦੀ ਆਹ ਪੰਗਾ ਹੁੰਦਾ ਗਾ। ਫਾਟਕ ਲੱਗੇ ਨੂੰ 10 ਮਿੰਟ ਹੋ ਗਏ ਖੜ੍ਹੇ ਨੂੰ ਆਪਣੇ। ਤੇ ਇਹਨੂੰ ਮੈਂ ਕਿਹਾ ਸੀ ਵੀ ਆਪਾਂ ਬਾਹਰ ਬਾਹਰ ਦੀ ਕੱਢ ਲੈਣਾ, ਇਹਨੇ ਬਾਜ਼ਾਰ ਵਿੱਚ ਦੀ ਪਾਲੀ।
ਕੋਈ ਲੰਘ ਜਾਂਦੇ, ਕਾਹਲੀ ਨਾ ਕਰੋ ਹਨਾ।
ਲਓ ਜੀ, ਲੰਘ ਚੱਲੇ ਆ ਫਾਟਕ।
ਰਹਿੰਦਾ।
ਕਿਹੜਾ ਗੋਗੀ? ਲਓ ਜੀ, ਪਹੁੰਚ ਗਏ ਆਪਾਂ ਘਰੇ।
ਇੱਥੇ ਖੜਾ ਹੋਊ ਤਾਂ ਸਾਹਮਣੇ।
ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਘਰੇ। ਤੇ ਇਹਨੇ ਭਰਾ ਨੇ ਤਾਂ ਜਾਣਾ ਕੋਈ ਕੰਮ ਸਿਰ ਪਰ, ਤੇ ਇਹ ਆਪਾਂ ਨੂੰ ਘਰੇ ਛੱਡ ਗਿਆ। ਤੇ ਇਹ ਗੁਆਂਢੀ ਆਪਣੇ ਲੱਗੇ ਹੋਏ ਨੇ ਘਰ ਢਾਉਣ, ਮਿੱਠੂ ਸਿੰਘ ਕੇ। ਤੇ ਆਹ ਆ ਗਿਆ ਆਪਣਾ ਘਰ। ਲਓ ਜੀ, ਮਾਤਾ ਤਾਂ ਚਲੀ ਗਈ ਅੰਦਰ ਤੇ ਭਰਾ ਵੀ ਅੰਦਰ ਚਲਿਆ ਗਿਆ। ਤੇ ਆਪਾਂ ਮੈਂ ਕਿਹਾ ਚੱਲ ਜੀ ਮਿੱਤਰੋ, ਇਹਦਾ ਆਪਾਂ ਨੂੰ ਉਤਾਰ ਕੇ ਚਲਾ ਗਿਆ ਤੇ ਆਪਾਂ ਚੱਲਦੇ ਹਾਂ ਹੁਣ ਅੰਦਰ, ਚੱਲ ਕੇ ਛਕਦੇ ਹਾਂ ਸਮੋਸੇ ਸਮਾਸੇ ਜਿਹੜੇ ਲਿਆਂਦੇ ਨੇ ਆਪਣੇ। ਲਓ ਵੀ, ਆਹ ਖੜੀ ਆ ਮਾਤਾ ਆਪਣੀ ਕੰਧ ਤੇ। ਲਓ ਜੀ, ਚੱਕੋ ਵੀ ਮਿੱਤਰੋ, ਗਾਜਰਾਂ, ਕੱਠੇ, ਗੋਭੀ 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 ਕਰਾਈ ਹੋਈ ਆ। ਐ ਹੁੰਦਾ ਕੰਮ ਹਨਾ। ਲੈ ਭਾਈ ਚੱਕ ਚਾਬੀ। ਲਓ ਜੀ, ਘਰੇ ਪਹੁੰਚ ਕੇ ਪਹਿਲਾ ਕੰਮ ਆਪਾਂ ਨੇ ਕੀਤਾ ਪੇਟ ਪੂਜਾ ਦਾ। ਸਮੋਸੇ ਨਾਲ ਤਾਂ ਜਵਾਕਾਂ ਨੂੰ ਦੇ ਆਂਦੇ ਤੇ ਮੈਂ ਚੱਲ ਖਾ ਲੈਣਗੇ ਵਿਚਾਰੇ। ਸਵੇਰੇ ਕਿਹਾ ਸੀ ਗੁਆਂਢੀ ਦੇ ਜਵਾਕਾਂ ਨੇ ਆਪਣੇ, ਤੇ ਚਲੋ ਉਹਨਾਂ ਨੂੰ ਤਾਂ ਦੇ ਆਂਦੇ। ਮਾਤਾ ਕਹਿੰਦੀ ਆਪਾਂ ਵੀ ਛਕ ਲੈਂਦੇ ਹਾਂ। ਮੈਂ ਤਾਂ ਲੈਤੇ ਛਕ, ਮਾਤਾ ਜਾਂਦੀ ਆ ਛਕੀ ਜੀ। ਲਓ ਜੀ, ਆਪਾਂ ਚੱਲਾਂਗੇ ਆਪਣੇ ਅੰਕਲ ਕੋਲ, ਜਗਤਾਰ ਡਾਕਟਰ ਕੋਲ। ਤੇ ਉਹਨੇ ਫੋਨ ਕੀਤਾ ਸੀਗਾ, ਕਹਿੰਦਾ ਆ ਜਾ, ਕਹਿੰਦਾ ਬਹਿ ਜਾਂਗੇ 10-20 ਮਿੰਟ, ਕਹਿੰਦਾ ਉਹ ਦੁਕਾਨ 'ਤੇ ਹੀ ਹੈਗਾ। ਤੇ ਉਹਦੇ ਕੋਲ ਚੱਲਾਂਗੇ ਆਪਾਂ। ਇਹ ਪਿੱਛੇ ਆਪਣੇ ਹਵੇਲੀਆਂ ਨੇ ਸਾਰੀਆਂ, ਹਵੇਲੀਆਂ ਵਾਲਾ ਰਸਤਾ ਜੀ ਇਹ। ਲਓ ਜੀ, ਪਹੁੰਚ ਗਏ ਆਪਾਂ ਅੰਕਲ ਦੀ ਦੁਕਾਨ 'ਤੇ। ਤੇ ਆਹ ਖੜਾ ਮੋਟਰਸਾਈਕਲ ਇਹਨਾਂ ਦਾ, ਅੰਕਲ ਜੀ ਦਾ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਵਧੀਆ?
ਵਧੀਆ।
ਲਓ ਜੀ, ਇਹ ਨੇ ਅੰਕਲ ਆਪਣੇ, ਤੇ ਮੈਂ ਚੱਲ ਲਵਾਈਏ ਜੀ ਹਾਜ਼ਰੀ ਜੀ। ਠੀਕ ਆ ਨਾ? ਹੋਰ ਜੀ, ਮੈਂ ਚੱਲ ਆਉਂਦੇ ਬਲੌਗ ਹੀ ਬਣਾ ਲਈਏ। ਹੋਰ ਹੁਣ ਆਹ ਭੀੜੀਆਂ ਗਲੀਆਂ ਦਿਖਾ ਦਈਏ ਆਪਣੇ ਵੀ ਪਿੰਡ ਦੀਆਂ।
ਠੀਕ ਹੈ, ਠੀਕ ਹੈ, ਵਧੀਆ।
ਹੋਰ ਜੀ। ਹਾਂ, ਚਲੋ ਵਧੀਆ।
ਕੋਈ
ਲਓ ਜੀ, ਮਹਿੰਦਰ ਸਿੰਘ ਆਏ ਸੀਗੇ ਅੰਕਲ ਕੋਲ ਆਪਣੀ ਪੈਨਸ਼ਨ ਕਢਾਉਣ, ਤੇ ਬੰਦਾ ਘੈਂਟ ਹੈਗਾ। ਤੇ ਪਹਿਲਾਂ ਆਪਣੇ ਸੀਰੀ ਪੀ ਰਹੇ ਹੋਏ ਨੇਗੇ, ਮੰਨ ਕੇ ਚੱਲੋ ਆਪਣੇ ਛੋਟੇ ਹੁੰਦੇ ਤੋਂ ਬਹੁਤ ਸਾਲ ਲਾਏ ਨੇਗੇ। ਘੈਂਟ ਬੰਦਾ, ਹੁਣ ਤਾਂ ਵਿਚਾਰਾ ਬਜ਼ੁਰਗ ਹੋ ਗਿਆ, ਤੁਰਿਆ ਫਿਰਿਆ ਘੱਟ ਹੀ ਜਾਂਦਾ ਗਾ, ਤੇ ਪੈਨਸ਼ਨ ਲੱਗੀ ਹੋਈ ਆ ਤੇ ਪੈਨਸ਼ਨ ਕਢਾਉਣ ਆਏ ਸੀ।
ਮੈਂ
ਅਸੀਂ ਜਾ ਬੂਟੇ ਆ।
ਠੀਕ ਆ, ਹੋਰ ਜੀ ਤਕੜੇ ਹੋ?
ਠੀਕ ਹੈ।
ਚਲੋ ਵਧੀਆ।
ਆਪਣੇ ਨਹੀਂ ਆਉਂਦੇ ਬੂਟੇ।
ਆਪਣੇ ਤਾਂ ਗੁੱਠੇ ਵੀ ਹੁਣ ਉਲਝੇ ਪਏ ਨੇ।
18 ਰੁਪਏ ਸਾਰੇ ਆਈ
ਨਾਲੇ ਕਿਹੜੇ ਪਾਈ ਜਾਂਦੇ ਨੇ?
ਬੜੀ ਮਾੜੀ ਗੱਲ ਆ ਗਈ ਹਨਾ।
ਆ ਗਏ ਸਾਰੇ ਨਹੀਂ ਆਈਆਂ, ਸਾਰੀਆਂ ਨਹੀਂ ਆਈਆਂ, ਆ ਤਾਂ ਗਈਆਂ।
ਆ ਗਏ ਮੱਛਰ ਕਦੋਂ ਕਦੋਂ?
ਲਗੜ ਹੈਗਾ।
ਨਾ ਨਾ।
ਲਗੜ ਹੈ ਨਹੀਂ।
ਲਓ ਜੀ, ਬਜ਼ੁਰਗਾਂ ਦੀ ਪੈਨਸ਼ਨ
ਹੈਗਾ ਆਧਾਰ ਕਾਰਡ।
ਲਿਆ ਬਣਾ
ਉਹਦਾ ਹੁੰਦਾ
ਆਉਂਦੀ ਹੈ ਜਿਹੜੀ, ਇਹ
ਹੈ।
ਆਧਾਰ ਕਾਰਡ ਤੇ ਪਤਾ ਉਹਦਾ ਤਾਂ ਹੋਣਾ ਚਾਹੀਦਾ।
ਅੰਕਲ ਕੋਲੇ ਆ ਜਾਂਦੇ ਨੇਗੇ। ਇੱਥੋਂ ਆ ਕੇ ਆਪਦਾ ਅੰਗੂਠਾ ਜਿਹਾ ਧਰ ਕੇ ਪਤਾ ਨਹੀਂ ਕੀ ਕਰ ਦਿੰਦੇ ਨੇਗੇ ਜੀ, ਇੱਥੋਂ ਕਢਾ ਕੇ ਲੈ ਜਾਂਦੇ ਨੇਗੇ।
ਸਰਦਾਰ ਜੀ ਆਉਂਦਾ ਨਹੀਂ ਹੈਗਾ ਪੱਕਾ ਪਤਾ।
ਪਿੰਡ 'ਚ ਹੀ ਆਪਣੇ ਅੰਕਲ ਦਾ ਵੀ ਵਿੱਚ ਕੀਤਾ ਹੋਇਆ ਹੁਣ ਹੋਣਾ ਕੋਈ ਗੱਲਬਾਤ ਹੁੰਦੀ ਆ, ਇਹ ਹਿਸਾਬ ਕਿਤਾਬ ਜਿਹਦਾ ਆਪਾਂ ਨੂੰ ਪਤਾ ਨਹੀਂ ਹੈਗਾ।
ਹਾਂ, ਉਹ ਲੈ ਗਿਆ।
ਅਤੇ ਆਧਾਰ ਕਾਰਡ ਦੇ ਕੇ ਆਪਦਾ ਅੰਗੂਠੇ ਦਾ ਪ੍ਰੋਸੈਸ ਜਿਹਾ ਕਰਕੇ ਉਸ 'ਤੇ ਹੈ ਨਾ
ਜਿਹੜਾ ਤਾਂ ਲੱਗਦਾ ਕਿਹੜਾ
ਹੂੰ।
ਕਢਾ ਕੇ ਲੈ ਜਾਂਦੇ ਨੇ ਜੀ।
ਇਹ ਪੈਸਾ ਖੇਤ ਉਹਨਾਂ ਕੋ ਬੜੀ ਵਾਲੇ ਸੜਕ ਤੇ ਨਹੀਂ ਹੈਗਾ ਪੂਰਾ।
ਇਹ ਜਿਹੜੇ ਬਜ਼ੁਰਗਾਂ ਨੂੰ ਉਹ ਆਉਂਦੀ ਆਪਣੇ ਬਜ਼ੁਰਗਾਂ ਨੂੰ ਜਿਹੜੀ ਪੈਨਸ਼ਨ ਮਿਲਦੀ ਹੁੰਦੀ ਆ, ਉਹ ਕਢਾ ਕੇ ਲੈ ਜਾਂਦੇ ਨੇ ਜੀ ਬਜ਼ੁਰਗ ਆ ਕੇ ਪਿੰਡ 'ਚ।
ਹਾਂ, ਉਹ ਲਾਇਆ ਨਹੀਂ ਲੱਗਦਾ।
ਚਲੋ ਵਧੀਆ ਗੱਲ ਆ ਵੀ ਸੌਖਾ ਰਹਿੰਦਾ ਨਾਲੇ ਬਜ਼ੁਰਗਾਂ ਨੂੰ।
ਹਾਂ, ਫੋਟੋ ਵੀ ਦੇਖ ਕੇ ਦੇਦਾ ਕਾਪੀ।
ਮੈਂ ਦੇ ਦਿੰਦੇ ਭਲਾ ਮੈਂ ਭੈਣ ਦੀ ਭਈਏ ਖੜਾ ਹੋ ਜਾ, ਖੜਾ ਹੋ ਜਾ। ਪਿੱਛੇ ਹਟਾ, ਬਾਹਰ ਦੇ ਬਾਗੇ
ਠੀਕ ਹੈ।
ਵਿੱਚ ਵਿੱਚ ਤਾਂ ਅੰਕਲ ਇਹ ਬੜਾ ਔਖਾ ਗਾ ਪਿੰਡਾਂ ਨੂੰ, ਬਜ਼ੁਰਗਾਂ ਨੂੰ ਵਿਚਾਰਿਆਂ ਨੂੰ ਸ਼ਹਿਰ 'ਚ ਜਾਣਾ ਪੈਂਦਾ ਜੀ ਹੈ ਨਾ।
ਹੋਰ
ਇਹ ਚੱਲ ਸ਼ੁਕਰ ਆ ਵੀ ਆਪਦੇ ਪਿੰਡ 'ਚ ਤਾਂ ਨਿਕਲ ਜਾਂਦੇ ਨੇ, ਨਹੀਂ ਔਖਾ ਬਹੁਤ ਆ।
ਉਹ ਵੀ ਮੈਂ ਬੰਦ ਕਰੀ ਜਾਂਦੀ ਹੈ।
ਹੋਰ ਜੀ। ਆ ਮੇਰੀ ਨਾਨੀ ਸੀਗੀ, ਉਹ ਵਿਚਾਰੀ ਉੱਥੇ ਧਨੌਲੇ ਜਾਂਦੀ ਹੁੰਦੀ ਸੀਗੀ, ਹੁਣ ਤਾਂ ਉਹ ਪੂਰੀ ਹੋ ਗਈ।
ਅੱਛਾ। ਹੂੰ।
ਮੈਂ ਚੱਲ ਤੇਰਾ ਇਹ ਕੰਮ ਵੀ ਨਿਬੜਿਆ ਮੈਂ ਹੈ ਨਾ, ਐਡੀ ਦੂਰ ਜਾਣਾ ਬੜਾ ਔਖਾ ਸੀ ਮੈਂ।
ਪਿੰਡ ਦੇ ਫਾਇਦਾ ਤਾਂ ਬਹੁਤ ਹੈ, ਸਹੂਲਤਾਂ ਜਿਹੜੀ ਮਿਲਦੀਆਂ ਨਹੀਂ।
ਆਪਦੇ ਪਿੰਡ ਦੇ ਵਿੱਚ ਤਾਂ ਕੋਈ ਵੀ ਸਹੂਲਤ ਆ ਅੰਕਲ, ਫਾਇਦਾ ਹੀ ਆ ਹੈ ਨਾ।
ਬਾਕੀ ਤੇਰੇ ਬਾਬੇ ਨੂੰ ਪੁੱਛਦਾ
ਕਹਿੰਦਾ ਹੀ ਹੁੰਦਾ।
ਹਾਂ,
ਕਿਵੇਂ ਕਹਿੰਦਾ ਫਾਇਦਾ ਕਿ ਨਹੀਂ ਫਾਇਦਾ।
ਹੋਰ ਹੈ ਨਾ ਜੀ, ਆਪਾਂ ਨੂੰ ਤਾਂ ਫਾਇਦਾ ਹੀ ਲੱਗਦਾ ਵੀ ਵਿਚਾਰੇ ਬਜ਼ੁਰਗਾਂ ਨੂੰ ਔਖਾ ਹੁੰਦਾ ਹੈਗਾ, ਉਹ ਚੀਜ਼ ਤੋਂ ਬਚ ਜਾਂਦੇ ਨੇ।
ਅੱਛਾ ਕਹੋ ਕਿ
ਚੱਕ 1500 ਐ ਕੱਢੀ ਦੀ ਹੈ।
ਲਓ ਹਾਂ, ਆਹ ਆ ਗਏ ਚੱਕੋ ਅੰਕਲ। ਵਧੀਆ ਗੱਲ ਆ, ਚੱਲ ਵਿਚਾਰਿਆਂ ਦਾ ਟਾਈਮ ਬਚ ਜਾਂਦਾ ਉਹੀ ਖੱਜਲ ਖਵਾਰੀ ਨਾਲੋਂ। ਉੱਥੇ ਤਾਂ ਅੰਕਲ ਬਾਹਲਾ ਤੰਗ ਕਰਦੇ ਨੇ, ਮੈਂ ਮੇਰੀ ਨਾਨੀ ਨੂੰ ਗਿਆ ਇੱਕ ਦੋ ਵਾਰੀ। ਹੋਰ ਹੁਣ ਪਹਿਲਾਂ ਤਾਂ ਬੁੜੇ ਵਿਚਾਰਿਆਂ ਬਜ਼ੁਰਗਾਂ ਨੂੰ ਉਲਝਾ ਲੈਂਦੇ ਨੇ, ਕਿਹੜੇ ਤੁਹਾਡੇ ਪੈਸੇ ਕਾਹਦੇ, ਆਹ ਐਂ ਕਰੋ ਫਲਾਨਾ ਕਰੋ।
ਬਾਕੀ ਉਹਦਾ ਲਾਈਨ 'ਚ ਖੜਨਾ ਪੈਂਦਾ। ਬਾਕੀ ਦਾ ਟਾਈਮ ਤਾਂ ਨਿਕਲ ਜਾਂਦਾ।
ਜਿਹੜੇ ਘੜੰਮ ਚੌਧਰੀ ਹੁੰਦੇ ਨੇ ਮੂਹਰੇ ਬੈਠੇ ਅੰਕਲ, ਬਹੁਤ ਤੰਗ ਕਰਦੇ ਨੇ।
ਮੂਲੀ ਉਹ ਕਰਦੇ
ਉਹੀ ਤਾਂ ਗੱਲ ਹੈ ਜੀ, ਘੜੰਮ ਚੌਧਰੀਆਂ ਦੀ ਔਖਾ ਹੁੰਦਾ ਹੈਗਾ।
ਆ ਨਹੀਂ ਮੈਨੂੰ ਨਹੀਂ ਬੜਾ
ਲਓ ਜੀ, ਨਿਕਲ ਗਈ ਬਾਬਾ ਜੀ ਦੀ ਤਨਖਾਹ ਪੈਨਸ਼ਨ।
ਵਧੀਆ ਕਹਿੰਦਾ ਸੀ ਨਹੀਂ।
ਸਹੀ ਗੱਲ ਆ ਜੀ।
ਉਹ ਵਧੀਆ ਕਹਿੰਦਾ ਸੀ।
ਤੇ ਹੋਰ ਹੁਣ।
ਉਹ ਮੈਂ ਕਿਹਾ ਮੋਟਰਸਾਈਕਲ ਵੇਖ ਕੇ ਮੈਂ ਕਿਹਾ।
ਹੂੰ
ਮੈਂ ਵੀ ਆ ਦਵਾਈ ਲੈਣ ਆਇਆ ਜਾਣਾ ਮੈਂ ਹੋ ਗਿਆ ਨਹੀਂ ਤੋਂ।
ਹੂੰ। ਲਓ ਜੀ ਮਿੱਤਰੋ, ਅੱਜ ਬਣਾ ਰਹੇ ਹਾਂ ਆਪਾਂ ਗਾਜਰਾਂ ਮਟਰ। ਤੇ ਰਿਸ਼ਤੇਦਾਰੀ 'ਚ ਗਏ ਸੀਗੇ, ਉਹਨਾਂ ਨੇ ਪੱਟ ਕੇ ਦੇਤੀਆਂ ਧੱਕੇ ਨਾਲ, ਕਹਿੰਦੇ ਵੀ ਅੱਜ ਗਾਜਰਾਂ ਲੈ ਜਾਓ। ਮੈਂ ਕਿਹਾ ਚੱਲ ਘਰ ਦੀਆਂ ਗਾਜਰਾਂ ਨੇ ਯਾਰ ਹੈ ਨਾ, ਬਣਾ ਕੇ ਦੇਖਦੇ ਹਾਂ ਨਾ ਹੁਣ, ਕਿਉਂਕਿ ਗਾਜਰਾਂ ਦੀ ਸਬਜ਼ੀ ਦਾ ਟਾਈਮ ਵੀ ਜਾਂਦੀ ਵਾਰ ਜੀ ਦਾ ਹੀ ਹੈ ਨਾ। ਅਤੇ ਆਪਣੇ ਮਾਤਾ ਨਾਲ ਮਟਰ ਕਢਾਤੇ ਸੀਗੇ ਅਤੇ ਹੁਣ ਚੱਲਦੇ ਹਾਂ ਆਪਾਂ ਪਿੰਡ 'ਚ, ਗੇੜਾ ਸ਼ੇੜਾ ਕੱਢ ਦਿਆਂਗੇ। ਅਤੇ ਚੰਗਾ ਮਾਤਾ, ਪਿੰਡ ਦਾ ਗੇੜਾ ਕੱਢਿਆ ਮੈਂ ਚੰਗਾ। ਹੋਰ ਹੁਣ ਦੇਖ ਆਈਏ 2 ਮਿੰਟ ਰੌਣਕ ਸ਼ੌਣਕ ਪਿੰਡ ਦੀ। ਲੋ ਜੀ ਮਿੱਤਰੋ, ਹੁਣ ਚੱਲਿਆ ਆਪਾਂ ਪਿੰਡ 'ਚ, ਮਟਰ ਸ਼ਾਟਰ ਕਢਾ ਕੇ ਸਬਜ਼ੀ ਧਰ ਦੂਗੀ ਮਾਤਾ, ਆਉਂਦੇ ਨੂੰ ਤਿਆਰ ਹੋਊਗੀ। ਅਤੇ ਪਿੰਡ ਦੀਆਂ ਗਲੀਆਂ ਬਸ ਸੁੰਨ ਮਸੁੰਨੀ ਹੋਇਆ ਪਿਆ ਕੰਮ। ਲੋ ਜੀ ਮਿੱਤਰੋ, ਪਹਿਲਾਂ ਇੰਨੀ ਰੌਣਕ ਨਹੀਂ ਰਹੀ ਹੁਣ, ਬਸ ਆਹ ਹਾਲ ਨੇ। ਆਹ ਨਿੱਕੇ ਨਿੱਕੇ ਜਵਾਕ ਖੇਡਦੇ ਨੇ। ਹੁਣ ਪਿੰਡਾਂ ਦੀ ਰੌਣਕ ਤਾਂ ਅਸਲ 'ਚ ਖਤਮ ਵਾਲਾ ਹੀ ਕੰਮ ਹੋਇਆ ਪਿਆ ਜੀ। ਅੱਗੇ ਸੱਥਾਂ ਫੁੱਲ ਹੁੰਦੀਆਂ ਸੀ ਹੈ ਨਾ, ਬਜ਼ੁਰਗ ਬਹਿੰਦੇ ਸੀਗੇ ਇਕੱਠੇ ਹੋ ਕੇ, ਸਾਰਾ ਦੁਪਹਿਰ ਸੱਥਾਂ ਫੁੱਲ ਹੀ ਰਹਿੰਦੀਆਂ ਸੀਗੀਆਂ। ਅਤੇ ਹੁਣ ਚਾਰ ਚਾਰ ਦਿਨਾਂ ਦੇ ਵਿੱਚ ਵੀ ਨਹੀਂ ਕੋਈ ਜੀਂਦਾ ਹੈਗਾ। ਇੱਕ ਗੱਲ ਤਾਂ ਹੈਗੀ ਆ ਜੀ, ਆਪਣੇ ਜਿਹੜੀ ਪਿੰਡਾਂ ਦੀ ਰੌਣਕ ਸੀ ਉਹ ਬਜ਼ੁਰਗਾਂ ਨਾਲ ਹੀ ਸੀਗੀ, ਅਤੇ ਹੁਣ ਬਜ਼ੁਰਗ ਵਿਚਾਰੇ ਰਹੇ ਨਹੀਂ ਹੈਗੇ ਅਤੇ ਸੱਥਾਂ ਹੋ ਗਈਆਂ ਖਾਲੀ। ਅਤੇ ਤਾਂ ਕਰਕੇ ਕਿਉਂ ਐਟਮੇ ਅਤੇ ਤਾਂ ਮੁੰਡਾ ਸੀ, ਮਿੱਤਰ ਸੀ ਜੀ ਆਪਣਾ, ਅਤੇ ਤਾਂ ਕਰਕੇ ਜੀ ਹੁਣ ਪਿੰਡਾਂ ਦੀ ਰੌਣਕ ਹੋ ਗਈ ਖਤਮ। ਹੁਣ ਦੇ ਤਾਂ ਅੱਜ ਕੱਲ੍ਹ ਦਾ ਤਾਂ ਕੋਈ ਬਹਿੰਦਾ ਹੀ ਨਹੀਂ ਹੈਗਾ, ਕਿਸੇ ਲਵੇ ਕੋਈ ਖੜ੍ਹਦਾ ਨਹੀਂ, ਕਿਸੇ ਨੂੰ ਕੋਈ ਬੁਲਾਉਂਦਾ ਨਹੀਂ ਹੈ ਨਾ।